ਇੱਕ ਵੱਡੀ ਖਬਰ ਸਾਹਮਣੇ ਆਈ ਹੈ, ਜਿੱਥੇ 13 ਸਾਲ ਦੇ ਬੱਚੇ ਦੇ ਵੱਲੋਂ ਵੱਡਾ ਕਾਂਡ ਕੀਤਾ ਗਿਆ। ਦਰਅਸਲ ਉਸ ਦੇ ਵੱਲੋਂ ਆਪਣੇ ਦਾਦੇ ਦੇ ਬੈਂਕ ਅਕਾਊਂਟ ਦੇ ਵਿੱਚੋਂ ਲੱਖਾਂ ਰੁਪਏ ਕਢਵਾ ਲਏ ਗਏ। ਉਸ ਦੀ ਰਕਮ 2,16,000 ਰੁਪਏ ਦੱਸੀ ਜਾ ਰਹੀ ਹੈ। ਉਸ ਬੱਚੇ ਦੇ ਵੱਲੋਂ ਆਪਣੇ ਦਾਦੇ ਦੇ ਅਕਾਊਂਟ ਦੇ ਵਿੱਚੋਂ ਇਹ ਪੈਸੇ ਕਢਵਾਏ ਗਏ। ਦੱਸ ਦਈਏ ਕਿ 13 ਸਾਲ ਉਸ ਬੱਚੇ ਦੀ ਉਮਰ ਹੈ। ਫਿਰੋਜ਼ਪੁਰ ਤੋਂ ਇਹ ਸਾਰਾ ਮਾਮਲਾ ਸਾਹਮਣੇ ਆਇਆ ਹੈ, ਜਿਸ ਬੱਚੇ ਦੇ ਵੱਲੋਂ ਪੈਸੇ ਕਢਵਾਏ ਗਏ। ਹਾਲਾਂਕਿ ਦੱਸਿਆ ਜਾ ਰਿਹਾ ਕਿ ਪੁਲਿਸ ਜੋ ਉਸ ਦਾ ਦਾਦਾ ਹੈ ਉਹ ਪੁਲਿਸ 'ਤੇ ਤੈਨਾਤ ਸਨ, ਹਾਲਾਂਕਿ ਉਹ ਰਿਟਾਇਰ ਹੋ ਗਏ ਨੇ। ਇਹ ਰਿਟਾਇਰ ਦੇ ਪੈਸੇ ਉਹਨਾਂ ਨੂੰ ਮਿਲੇ ਸਨ, ਪਰ ਉਸ ਬੱਚੇ ਦੇ ਵੱਲੋਂ ਆਪਣੇ ਦਾਦੇ ਦੇ ਅਕਾਊਂਟ ਦੇ ਵਿੱਚੋਂ ਹੀ ਪੈਸੇ ਕਢਵਾ ਲਏ ਗਏ। ਉਸ ਦੀ ਰਕਮ 2,16,000 ਰੁਪਏ ਦੱਸੀ ਜਾ ਰਹੀ ਹੈ। ਦੱਸ ਦਈਏ ਕਿ ਜਿਵੇਂ ਅੱਜ ਕੱਲ੍ਹ ਅਕਸਰ ਕਿਹਾ ਜਾਂਦਾ ਹੈ ਕਿ ਛੋਟੇ ਬੱਚੇ ਬਹੁਤ ਸ਼ੈਤਾਨ ਹੁੰਦੇ ਨੇ, ਅਜਿਹੀਆਂ ਘਟਨਾਵਾਂ ਅਕਸਰ ਕਰਦੇ ਰਹਿੰਦੇ ਨੇ, ਪਰ ਸੋਚ ਸਕਦੇ ਹਾਂ ਕਿ ਇਹ ਮਾਮਲਾ ਕਿੰਨਾ ਗੰਭੀਰ ਹੈ। ਕਿਸੇ ਨੂੰ ਤਾਂ ਇਹ ਮਾਮਲਾ ਹਾਸੋਹੀਣ ਜ਼ਰੂਰ ਲੱਗੇਗਾ, ਪਰ ਇਹ ਮਾਮਲਾ ਬਹੁਤ ਗੰਭੀਰ ਹੈ ਕਿ ਇੱਕ ਬੱਚੇ ਦੇ ਵੱਲੋਂ ਅਜਿਹੀ ਘਟਨਾ ਨੂੰ ਅੰਜਾਮ ਦਿੱਤਾ ਗਿਆ। ਆਪਣੇ ਹੀ ਘਰ ਦੇ ਵਿੱਚ ਵੱਡੀ ਘਟਨਾ ਨੂੰ ਅੰਜਾਮ ਦਿੱਤਾ ਗਿਆ। ਆਪਣੇ ਦਾਦੇ ਦੇ ਅਕਾਊਂਟ ਦੇ ਵਿੱਚੋਂ ਲੱਖਾਂ ਰੁਪਏ ਕਢਵਾ ਲਏ ਗਏ। ਜਦ ਉਸ ਬੱਚੇ ਦੇ ਨਾਲ ਗੱਲਬਾਤ ਕੀਤੀ ਗਈ, ਉਸਨੇ ਦੱਸਿਆ ਕਿ ਮੈਂ ਗੂਗਲ ਪੇ ਦੇ ਰਾਹੀਂ ਇਹ ਪੈਸੇ ਕਢਵਾਏ ਨੇ ਤੇ ਇਸ ਤੇ ਪਰਿਵਾਰ ਦਾ ਵੀ ਬਿਆਨ ਸਾਹਮਣੇ ਆਇਆ ਹੈ। ਹਾਲਾਂਕਿ ਇਹ ਵੀ ਜਾਣਕਾਰੀ ਮਿਲ ਰਹੀ ਹੈ ਕਿ ਜਦੋਂ ਉਸਨੇ ਇਹ ਕਾਂਡ ਕੀਤਾ, ਉਸ ਤੋਂ ਬਾਅਦ ਉਹ ਘਰ ਤੋਂ ਫਰਾਰ ਹੋ ਗਿਆ ਸੀ। ਫਿਰ ਪੁਲਿਸ ਨੂੰ ਮਾਮਲਾ ਦਰਜ ਕਰਵਾਇਆ ਤੇ ਪੁਲਿਸ ਨੇ ਉਸ ਬੱਚੇ ਦੀ ਭਾਲ ਕੀਤੀ ਤਾਂ ਉਹ ਬੱਚਾ ਦੱਸ ਦਈਏ ਕਿ ਅੰਮ੍ਰਿਤਸਰ ਸ਼੍ਰੀ ਦਰਬਾਰ ਸਾਹਿਬ ਤੋਂ ਇਹ ਬੱਚਾ ਬਰਾਮਦ ਹੋਇਆ ਹੈ। ਪੁਲਿਸ ਨੇ ਇਸ ਨੂੰ ਲੱਭ ਲਿਆ ਹੈ। ਮੌਕੇ ਤੇ ਇਹ ਘਰੋਂ ਫਰਾਰ ਹੋ ਗਿਆ ਸੀ ਜਦ ਇਸ ਬੱਚੇ ਦੇ ਵੱਲੋਂ ਇਸ ਘਟਨਾ ਨੂੰ ਅੰਜਾਮ ਦਿੱਤਾ ਗਿਆ। ਜਦ ਇਸ ਬੱਚੇ ਨੇ ਆਪਣੇ ਦਾਦੇ ਦੇ ਅਕਾਊਂਟ ਦੇ ਵਿੱਚੋਂ ਲੱਖਾਂ ਰੁਪਏ ਕਢਵਾ ਲਏ ਸੀ, ਉਸ ਤੋਂ ਬਾਅਦ ਇਹ ਡਰ ਗਿਆ ਸੀ ਕਿ ਮੈਨੂੰ ਹੁਣ ਡਾਂਟ ਪਵੇਗੀ, ਮਾਂ ਪਿਓ ਦੇ ਕੋਲੋਂ ਡਾਂਟ ਪਵੇਗੀ, ਦਾਦੇ ਦੇ ਕੋਲੋਂ ਡਾਂਟ ਪਵੇਗੀ। ਪਰ ਉਸ ਤੋਂ ਬਾਅਦ ਇਹ ਡਰ ਗਿਆ ਸੀ, ਜਿਸ ਕਾਰਨ ਇਹ ਘਰੋਂ ਭੱਜ ਗਿਆ ਸੀ, ਫਰਾਰ ਹੋ ਗਿਆ ਸੀ। ਫਿਰ ਮਾਪਿਆਂ ਦੇ ਵੱਲੋਂ ਪੁਲਿਸ ਨੂੰ ਸ਼ਿਕਾਇਤ ਦਰਜ ਕਰਵਾਈ ਗਈ, ਜਿਸ ਤੋਂ ਬਾਅਦ ਇਸ ਦੀ ਭਾਲ ਕੀਤੀ ਪੁਲਿਸ ਨੇ ਤੇ ਇਸ ਨੂੰ ਸ਼੍ਰੀ ਦਰਬਾਰ ਸਾਹਿਬ ਤੋਂ ਲੱਭਿਆ ਗਿਆ। ਇਸ ਤੋਂ ਇਹ ਬੱਚਾ ਬਰਾਮਦ ਹੋਇਆ ਤੇ ਹਾਲਾਂਕਿ ਹੁਣ ਮਾਪਿਆਂ ਨੂੰ ਇਹ ਬੱਚਾ ਸੌਂਪ ਦਿੱਤਾ ਗਿਆ ਹੈ। ਉੱਥੇ ਕੁਝ ਬਿਆਨ ਸਾਹਮਣੇ ਆਏ ਨੇ, ਆਪਾਂ ਇੱਕ ਵਾਰ ਉਹ ਵੀ ਸੁਣਦੇ ਹਾਂ।
Retired Punjab Police Vigilance Bureau ਤੋਂ। ਮੈਨੂੰ ਆਪਣੀ ਰਿਟਾਇਰ ਹੋਣ ਤੇ ਛੁੱਟੀਆਂ ਦੇ ਪੈਸੇ ਮਿਲੇ ਸੀਗੇ, ਜਿਹੜੇ ਮੇਰੇ ਅਕਾਊਂਟ 'ਚ ਸੀਗੇ। ਵੱਡੇ ਲੜਕੇ ਨੇ ਮੇਰੇ, ਸੁਖਮੰਦਰ ਸਿੰਘ ਨੇ ਮੈਨੂੰ ਕਿਹਾ ਸੀ, ਡੈਡੀ ਜੀ, ਵੀ ਮੈਂ ਪੈਸੇ ਦੇਣੇ, ਪੱਥਰ ਲਵਾਇਆ ਸੀ, ਕੋਠੀ ਪਾਈ ਸੀਗੀ। ਉਹ ਮੇਰੇ ਅਕਾਊਂਟ 'ਚ ਪੈਸੇ ਆਏ ਸੀਗੇ ਤੇ ਇਸ ਮੇਰੇ ਪੋਤਰੇ ਨੇ, ਗੁਰਵਿੰਦਰ ਸਿੰਘ ਨੇ ਮੇਰੇ ਅਕਾਊਂਟ 'ਚੋਂ ਸੁਖਮੰਦਰ ਸਿੰਘ ਦੇ ਖਾਤੇ ਟ੍ਰਾਂਸਫਰ ਕਰਤੇ। ਪੈਸੇ ਸਾਡੇ ਸੇਫ ਹੈ, ਯਾਨੀ ਕਿ ਕੋਈ ਕਿਸੇ ਨੂੰ ਦਿੱਤਾ ਨਹੀਂਗਾ, ਕੋਈ ਗਏ ਨਹੀਂ ਹੋਰ ਥਾਂ ਪੈਸੇ।
ਉਸ ਤੋਂ ਬਾਅਦ ਕੀ ਹੋਇਆ?
ਤੁਹਾਡਾ ਬੱਚਾ ਕਿੰਨੀ ਦੇਰ ਗੁੰਮ?
ਇਹ ਜਾਣੀ ਕਿ ਕੁਝ ਘੰਟੇ ਹੀ ਆਪਣੇ SHO ਸਾਹਿਬ ਜੀਰਾ ਸਦਰ ਨੇ ਬੜੀ ਮਿਹਨਤ ਕਰਕੇ ਫਿਰ ਜਾਣੀ ਕਿ ਅੰਮ੍ਰਿਤਸਰ ਦਰਬਾਰ ਸਾਹਿਬ ਤੋਂ ਹਾਸਲ ਕੀਤਾ ਜੀ।
ਨਹੀਂ, ਬੱਚੇ ਨੇ
ਕਿੱਦਾਂ ਦੀ ਕਾਰਗੁਜ਼ਾਰੀ ਲੱਗੀ ਤੁਹਾਨੂੰ ਪੁਲਿਸ ਦੀ?
ਸਾਨੂੰ ਪੁਲਿਸ ਦੀ ਬਹੁਤ ਵਧੀਆ ਜੀ, ਮੈਂ ਕਿਉਂ ਆਹ ਮਹਿਕਮੇ ਦਾ ਸੀਗਾ ਜੀ, ਰਿਟਾਇਰ ਹੋਇਆ।
ਕੁਝ ਪੁੱਛਿਆ ਜਾਂ?
ਨਹੀਂ ਪੁੱਛਿਆ ਪਹਿਲਾਂ ਵੀ ਆਪਣੇ ਕਾਕੇ ਵੀ ਪੈਸੇ, ਉਹ ਇਹ ਕਹਿਣ ਲੱਗਾ, ਘਾਬਰ ਗਿਆ ਇੱਕ ਵਾਰੀ, ਕਹਿੰਦਾ ਮੈਨੂੰ ਤਾਂ ਪਤਾ ਨਹੀਂ ਪਾਪਾ ਜੀ, ਕਿਉਂ ਸਾਡੇ ਹੁਣ ਪਾਪਾ ਜੀ ਕਹਿੰਦੇ ਹੈਗੇ ਦਾਦੇ ਨੂੰ, ਤੇ ਤਾਂ ਕਰਕੇ ਵੀ ਇਹ ਘਾਬਰ ਗਿਆ। ਇੱਥੋਂ ਫਿਰ ਬੱਸ ਤੇ ਚੜ੍ਹ ਕੇ ਗਿਆ, ਉੱਥੇ ਜਾ ਕੇ ਫਿਰ ਦਰਬਾਰ ਸਾਹਿਬ ਚਲਾ ਗਿਆ ਜੀ। ਇਹਦੀ ਮੋਬਾਈਲ ਦੀ ਲੋਕੇਸ਼ਨ ਤੇ ਹੀ ਇਹਨੂੰ ਜਾਣ ਕੇ ਬਰਾਮਦ ਕੀਤਾ ਜੀ ਉੱਥੋਂ।
ਇਹ ਸਾਰਾ ਕੱਲ ਗੁਰਵਿੰਦਰ ਸਿੰਘ ਪੁੱਤਰ ਸੁਖਮੰਦਰ ਸਿੰਘ, ਬਾਕੀ ਵਹਿ ਪਛਾਣੀਆਂ, ਉਮਰ ਕਰੀਬ 12-13 ਸਾਲ ਦੀ ਮਾਤਾ ਰਾਣੀ ਕੌਰ ਤੇ ਉਹਦਾ ਦਿਓਰ ਮੇਰੇ ਕੋਲੇ ਆਏ 2:35 ਤੇ। ਮੈਨੂੰ ਕਹਿੰਦੇ ਵੀ ਸਾਡਾ ਬੱਚਾ ਇਹ ਗੁੰਮ ਹੋ ਗਿਆ ਤੇ ਸਾਡੀ ਹੈਲਪ ਕਰੋ। ਮੈਂ ਉਸੇ ਟਾਈਮ ਟੈਕਨੀਕਲ ਸੈੱਲ ਤੋਂ ਬੱਚੇ ਦੇ ਕੋਲ ਮੋਬਾਈਲ ਸੀਗਾ ਜਿਹੜਾ, ਉਹਦੀ ਲੋਕੇਸ਼ਨ ਲਈ ਤੇ ਮੈਨੂੰ ਲੋਕੇਸ਼ਨ ਤੇ ਪਤਾ ਲੱਗਿਆ ਵੀ ਉਹ ਦਰਬਾਰ ਸਾਹਿਬ ਹੈ। ਉਸੇ ਟਾਈਮ ਮੈਂ ਉਹਦੇ ਚਾਚਾ ਜੀ ਨੂੰ ਨਾਲ ਲੈ ਕੇ ਅਸੀਂ 2:45 ਤੇ ਇੱਥੋਂ ਚੱਲੇ ਤੇ ਅਸੀਂ ਜਾ ਕੇ ਉੱਥੇ ਲੱਭਿਆ, ਕਾਫੀ ਕੋਸ਼ਿਸ਼ ਕੀਤੀ ਲੋਕੇਸ਼ਨਾਂ ਦੁਬਾਰਾ ਲੈ ਲੈ ਕੇ ਦੁਬਾਰਾ, ਪਰ ਸਾਨੂੰ ਕਾਫੀ ਮੁਸ਼ੱਕਤ ਕਰਨੀ ਪਈ ਉੱਥੇ ਉਹ, ਪਰ ਕਦੇ ਇੱਧਰ ਉੱਧਰ ਹੋ ਜਾਂਦਾ ਸੀ ਸਾਥੋਂ, ਕਦੇ ਇੱਧਰ ਨੂੰ ਹੋ ਜਾਂਦਾ ਸੀ ਲੋਕੇਸ਼ਨ ਮੁਤਾਬਕ, ਕਦੇ ਉੱਪਰ ਚਲਾ ਜਾਂਦਾ ਸੀ ਉਹ ਆਪਣੇ ਜਿਹੜਾ ਉੱਥੇ ਅਜਾਇਬ ਘਰ ਹੈ। ਤੇ ਅਸੀਂ ਫਿਰ ਉੱਥੇ ਕਾਫੀ ਮੁਸ਼ੱਕਤ ਕੀਤੀ ਤੇ ਅਸੀਂ ਇਹਦੇ ਚਾਚਾ ਜੀ ਨੂੰ ਗੇਟ ਤੇ ਬਹਾਇਆ ਵੀ ਜੇਕਰ ਜੇ ਇੱਧਰ ਆਵੇ ਤਾਂ ਤੂੰ ਇਹਨੂੰ ਫੜ ਲਵੇ। ਫਿਰ ਅਸੀਂ ਦੁਬਾਰਾ ਲੋਕੇਸ਼ਨ ਲਈ ਤੇ ਫਿਰ ਅਸੀਂ ਬੱਚੇ ਨੂੰ ਉੱਥੋਂ ਲੱਭਿਆ ਦਰਬਾਰ ਸਾਹਿਬ ਤੋਂ।
ਸਰ, ਉਹ ਕਿਹੜੇ ਕਾਰਨ ਸੀ?
ਬੱਚੇ ਦੇ ਦਾਦਾ ਜੀ Punjab ਪੁਲਿਸ ਚੋਂ ਰਿਟਾਇਰ ਨੇ ਜੀ, ASI, ਤੇ ਉਹਨਾਂ ਨੇ ਜਿਹੜਾ ਇਹਦਾ ਅਕਾਊਂਟ ਹੈ ਤੇ ਇਹਦੇ ਦਾਦਾ ਜੀ ਦਾ ਅਕਾਊਂਟ ਹੈ ਉਹ ਇਕੱਠਾ ਹੈ। ਬੱਚੇ ਨੇ ਆਪਦੇ ਦਾਦਾ ਜੀ ਦੇ ਅਕਾਊਂਟ ਚੋਂ ਆਪਦੇ ਡੈਡੀ ਦੇ ਅਕਾਊਂਟ 'ਚ 2,16,000 ਰੁਪਏ ਪਵਾਤੇ ਸੀ। ਦਾਦਾ ਜੀ ਨੇ ਕੱਲ੍ਹ ਜੀਰੇ ਆ ਕੇ ਪੁੱਛਿਆ ਉਹਨੂੰ, ਬੱਚੇ ਨੂੰ, ਵੀ ਮੇਰੇ ਅਕਾਊਂਟ 'ਚੋਂ ਇੰਨੇ ਪੈਸੇ, ਉਹਨੇ ਦੱਸਤਾ ਵੀ ਮੈਂ ਆਪਦੇ ਡੈਡੀ ਦੇ ਅਕਾਊਂਟ 'ਚ ਕਰਤੇ ਨੇ ਪੈਸੇ। ਪਰੰਤੂ ਉਹ ਡਰ ਗਿਆ ਇਸ ਗੱਲੋਂ ਵੀ ਮੇਰੇ ਦਾਦਾ ਜੀ ਮੈਨੂੰ ਜਦੋਂ ਘਰ ਆਉਣਗੇ ਤਾਂ ਮੇਰੇ ਦਾਦਾ ਜੀ ਮੈਨੂੰ ਕੁੱਟਮਾਰ ਕਰਨਗੇ।
ਪੈਸੇ ਕਿਉਂ ਕੀਤੇ?
ਸਰ, ਬੱਚੇ ਦੀ ਉਮਰ ਕਿੰਨੀ ਹੈ ਤੇ ਪੜ੍ਹਦਾ ਕਿੱਥੇ ਹੈ?
ਇਹ ਪੜ੍ਹਦਾ ਪਿੰਡ ਹੀ ਹੈ ਜੀ ਤੇ ਇਹਦੀ 12-13 ਸਾਲ ਉਮਰ ਹੈ ਜੀ।
ਪੈਸੇ ਟ੍ਰਾਂਸ।
ਉਹ ਤਾਂ ਇਹਦਾ ਦਾਦਾ ਜੀ ਆਪਣੇ ਕੋਲ ਹੈ ਜੀ, ਆਪਾਂ ਪੁੱਛ ਲੈਂਦੇ ਇਹਨਾਂ ਨੂੰ ਕਿਉਂ ਇਹਨੇ ਆਪਣੇ ਕੀਤੇ।
ਇਹ ਕੋਈ ਪੈਸੇ ਸੇਫ ਹੈ?
ਨਹੀਂ ਕੀਤੇ ਜੋ ਪੈਸੇ ਸੇਫ ਹੈ ਜੀ ਬਿਲਕੁਲ।
ਮੋਬਾਈਲ ਹੈ?
ਨਹੀਂ, ਪੈਸੇ ਵੇਸਟ ਨਹੀਂ ਕੀਤੇ ਨੇ। ਬੱਚਾ ਸਿਆਣਾ ਹੈਗਾ, ਅੰਮ੍ਰਿਤਧਾਰੀ ਬੱਚਾ ਹੈਗਾ। ਬਸ ਇਹ ਡਰ ਹੀ ਗਿਆ ਵੀ ਦਾਦਾ ਜੀ ਮੈਨੂੰ ਕਹਿਣਗੇ ਤੂੰ ਵੀ ਮੇਰੇ ਅਕਾਊਂਟ 'ਚੋਂ ਆਪਦੇ ਡੈਡੀ ਦੇ ਅਕਾਊਂਟ 'ਚ ਕਿਉਂ ਕੀਤੇ।
ਹਾਂਜੀ, ਪੁਲਿਸ ਦਾ ਕੰਮ ਸਾਨੂੰ ਬਹੁਤ ਵਧੀਆ ਲੱਗ ਰਿਹਾ। ਸਾਨੂੰ ਬੱਚਾ ਜਲਦੀ ਤੋਂ ਜਲਦੀ ਸਾਡਾ ਬੱਚਾ ਸਾਡੇ ਕੋਲੇ ਪਹੁੰਚਾ ਦਿੱਤਾ।
ਕਿੰਨੇ ਵਜੇ ਤੁਸੀਂ ਆਏ ਸੀਗੇ ਤੇ
ਹਾਂਜੀ, ਅਸੀਂ 2:35 'ਤੇ ਇਹਨਾਂ ਕੋਲੇ ਰਿਪੋਰਟ ਦਰਜ ਕਰਵਾਈ ਅਤੇ ਇਹਨਾਂ ਨੇ ਆਪਦੇ ਪੁਲਿਸ ਮੁਲਾਜ਼ਮ ਲੈ ਕੇ ਨਾਲ ਇਹਨਾਂ ਨੇ ਲੋਕੇਸ਼ਨ ਲਗਵਾਈ ਫੋਨ ਦੀ। ਸਾਨੂੰ ਪੁੱਛਿਆ ਬੱਚੇ ਕੋਲੇ ਫੋਨ ਹੈਗਾ ਵਾ? ਹਾਂਜੀ, ਅਸੀਂ ਦੱਸਿਆ ਬੱਚੇ ਕੋਲੇ ਫੋਨ ਆ। ਇਹਨਾਂ ਨੇ ਲੋਕੇਸ਼ਨ ਲਗਵਾਈ ਦਵਾ ਦਵ ਜਲਦੀ ਜਲਦੀ ਅਤੇ ਫਿਰ ਇਹਨਾਂ ਨੇ ਆਪਦੀ ਕਾਰਵਾਈ ਕੀਤੀ, ਜੋ ਵੀ ਪੁਲਿਸ ਮੁਲਾਜ਼ਮ ਨਾਲ ਲੈ ਕੇ ਜਲਦੀ ਤੋਂ ਜਲਦੀ ਜਿੱਥੇ ਵੀ ਬੱਚਾ ਸਾਡਾ ਸੀਗਾ ਲੋਕੇਸ਼ਨ 'ਤੇ, ਉਸ ਥਾਂ ਜਗ੍ਹਾ 'ਤੇ ਪਹੁੰਚੇ ਅਤੇ ਇਹਨਾਂ ਨੇ ਪੂਰੀ ਕਾਰਵਾਈ ਕੀਤੀ ਉੱਥੇ ਜਾ ਕੇ।
ਤੇ ਸਾਡਾ ਬੱਚਾ 5:30 35 'ਤੇ ਇਹਨਾਂ ਨੇ ਸਾਡੇ ਕੋਲੇ ਸਾਡਾ ਬੱਚਾ ਬਚਾ ਤਾ। ਹਾਂਜੀ, ਇਹਨਾਂ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਸਾਡਾ ਬੱਚਾ ਸਾਡੇ ਕੋਲੇ ਪਹੁੰਚਿਆ।